ਜਿਵੇਂ ਮੈਂ ਰੋਹਿਤ ਮਹੰਗੀ ਚੇਅਫ ਸਨ ਉਦ ਬਾਲਾਸਰ ਠਾਕਰੇ ਦਾ ਪੰਜਾਬ ਦਾ ਪ੍ਰਦੇਸ਼ ਦਾ ਪ੍ਰਵਕਤਾ ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ ਉਹਨੂੰ ਤੇ ਜੀਵਨ ਨੇ ਜਨਮ ਲੈ ਲਿਆ ਜਿਵੇਂ ਲੱਕੜੀ ਨੂੰ ਤਾਂ ਘੁਣ ਲੱਗ ਜੰਦੀ ਹੈ ਨਾ ਹੌਲੀ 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 ਕਰਕੇ ਉਹਨੂੰ ਘੁਣ ਲੱਕੜੀ ਨੂੰ ਖਤਮ ਕਰ ਦਿੰਦੀ ਹੈ ਉਸੇ ਤਰ੍ਹਾਂ ਇਹ ਜਿਹੜੀ ਘੁਣ 1998 ਦੇ ਵਿੱਚ ਵੀ ਲੱਗੀ ਸੀ ਉੱਤੇ ਸਮਾਜ ਦੇ ਕੋਈ ਦੋ ਕੁ ਵਿਅਕਤੀ ਜਿਹੜੇ ਦੰਦਿਆਂ ਮਾੜੇ ਟੋਨ ਦੇ ਵਿੱਚ ਗੋਪੇ ਨਾ ਦੇ ਵਿਅਕਤੀ ਦੇ ਨਾ ਦੇ 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਿਮ ਲੋਗ ਲੈ ਆ ਕੇ ਉੱਤੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਨੂੰ ਅਸੀਂ ਉਸ ਚੰਦ ਤੇ ਰੋਕਿਆ ਸੀ ਮੌਕੇ ਤੇ ਉਸ ਚੰਦ ਤੇ ਸਾਡੀ ਗਿਫਤਾਰੀ ਵੀ ਹੋਈ ਸੀ ਸੱਤ ਬੰਦੇ ਅਸੀਂ ਗਿਫਤਾਰ ਹੋਏ ਹੀ ਸ਼ਹਿਰ ਬੰਦ ਹੋਇਆ ਸੀ ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗਾ ਕਮੇਟੀ ਕਰਦੀ ਹੈ 112 ਨੰਬਰ ਤਤੋਨੀ ਜਿਹੜੀ ਨੰਬਰ ਹੈ ਫਿਰ ਵੀ ਐਸ ਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ ਜਿਹੜੇ ਨਗਰਪਾਲਿਕਾ ਦੇ ਪ੍ਰਧਾਨ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤਰੂ ਢਕਾਇਆ ਜੇ ਤੇ ਸਾਡਾ ਉਥੋਂ ਦਾ ਜੂਆ ਨੇਤਾ ਅਭੀ ਅਭੀ ਜਿਹੜੇ ਪ੍ਰਾਣਾਧਾਰੀ ਵੱਲ ਤੋਂ ਇਹਨੇ ਆਪਣੀ ਪੂਰੀ ਜਾਨ ਲਾਈ ਹੈ ਇਹ ਇਹਦੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਤੇ ਖੜਾ ਵਾ ਕਿ ਆਪਾਂ ਉੱਤੇ ਮਾਚੀ ਨਹੀਂ ਬਣਦੇ ਨਹੀਂ ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮਾਚੀ ਨਹੀਂ ਬਣਦੇ ਨਹੀਂ ਕਿਉਂ ਕਿ ਕਿਉਂਕਿ ਸਿਕਿਉਰਟੀ ਪਰਪਸ ਨੇ ਜੇ ਆਪਾਂ ਦੇਖੀਏ ਜਿਹੜੇ ਸਵਾਲ ਅਸੀਂ 1998 ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛੋਣੀ ਆ ਕੇਵਲ 5.7 ਕਿਲੋਮੀਟਰ ਦਾ ਰਸਤਾ ਹੈ ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲੱਗ ਗਿਆ ਧਾਰੀਵਾਲ ਤੋਂ ਪਖਾਨਕੋਲ ਬਿਲਕੁਲ ਲੱਗ ਗਿਆ ਇਹ ਅੱਜ ਇੱਕ ਸਿਰਮਾਤ ਰਸਾ ਬਣ ਰਿਹਾ ਅੱਜ ਇੱਕ ਛੋਟੀ ਜਿਹੀ ਮਾਚੀ ਬਣਦੀ ਹੈ ਕੱਲ ਇਹ ਜੂਪੀ ਵਾਂਗੂ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ ਅਤੇ ਆਈਐਸਐਸ ਦੇ ਏਜੰਟ ਵੀ ਆ ਕੇ ਰਹਿਣਗੇ ਇਹਦਾ ਜਵਾਬ ਤੇ ਨਗਰਪਾਲਿਕਾ ਹੀ ਵਧੀਆ ਦੇ ਸਕਦੀ ਹੈ ਕਿਉਂਕਿ ਅਸੀਂ ਮੌਕੇ ਤੇ ਕੋਈ ਸਾਨੂੰ ਪਤਾ ਹੀ ਅੱਜ ਲੱਗਾ ਅੱਜ ਪਤਾ ਲੱਗਾ ਵਿਦਨ 2 ਮਿੰਟ ਵਿੱਚ ਅਸੀਂ ਜਰੂਰ ਜਾ ਕੇ ਉਹ ਸਾਰੀ ਢੁਕਾ ਦਿੱਤੀ ਮੇਰਾ ਨਾਮ ਜੀ ਅਬਦੁਲ ਅਜੀਜ਼ ਮਸਲਾ ਇਸ ਤਰ੍ਹਾਂ ਹੀ ਸਾਡਾ 2002 ਜਿਹੜਾ ਮਸਲਾ ਸੀ ਮਸਜਿਦ ਹੀ ਉੱਥੇ ਠੀਕ ਹੈ ਨਾ ਉਦੋਂ ਵੀ ਸਾਡੇ ਥੋੜੀ ਜੀ ਇਹਦਾ ਝਗੜਾ ਚੱਲਿਆ ਇਹ ਸਾਡਾ ਕੇਸ ਲੱਗਾ ਸੀ ਠੀਕ ਹੈ ਨਾ ਫਿਰ ਸਾਡਾ ਕੋਈ 6 ਮਹੀਨੇਸਾਰ ਕੇਸ ਚੱਲਿਆ ਵਾ ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕਮੋਰਡ ਨੇ ਆਪਣੇ ਪ੍ਰੂਫ ਦਿੱਤੇ ਆ ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਉਹ ਵਕਮੋਰਡ ਦੇ ਪ੍ਰੂਫ ਜਿਹੜੇ ਉਹਨਾਂ ਦੀ ਜਗ੍ਹਾ ਸੀ ਠੀਕ ਹੈ ਨਾ ਉਸ ਤੋਂ ਬਾਅਦ ਚਲੋ ਕੇਸ ਜਿੱਤੇ ਆ ਥੋੜਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਆ ਗਏ ਆ ਤੇ ਚਲੋ ਸਾਡੀ ਹੁਣ ਇਹ ਹੀ ਸਹਿਮਤੀ ਹੋਈ ਉਹਨਾਂ ਨਾਲ ਜਿਹੜੇ ਲੱਗੇ ਕਮੰਡੀ ਰਹਿੰਦੇ ਸੀ ਉਹਨਾਂ ਨੇ ਥੋੜਾ ਜਿਹਾ ਆਪਣੇ ਡੇਢ ਗਮਤਲਾ ਜਗ੍ਹਾ ਕਬਜ਼ਾ ਕੀਤਾ ਸੀ ਚਲੋ ਵਕੰਬੋੜੇ ਵਾਲੇ ਅਫਸਰਾਈ ਸਾਰੇ ਆਏ ਚਲੋ ਬਹਿ ਕੇ ਅਸੀਂ ਫੈਸਲਾ ਕੀਤਾ ਤੇ ਉਹ ਵੀ ਹੈ ਜੀ ਚਲੋ ਉਹਨਾਂ ਨੂੰ ਜਗਾ ਜਿਹੜੀ ਸੀ ਡੇਢ ਮਰਲਾ ਨੂੰ ਦੇ ਦਿੱਤੀ ਬਾਕੀ ਸਾਢੇ 3 ਮਰਲੇ ਜਗਾ ਬਜੀ ਉਹ ਅਸੀਂ ਮਸਜਿਦ ਬਣਾਣ ਲੱਗੇ ਸਾਰੇ ਦੀ ਸ਼ਾਮ ਤੀਨ ਬਣਾਣ ਲੱਗੇ ਹੁਣ ਜਦੋਂ ਅਸੀਂ ਡੇਢ ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਹੁਣ ਮਸਜਿਦ ਪੁਰਾਨ ਕੀ ਇੰਟਰੀ ਵੀ ਪੈ ਗਿਆ ਸਭ ਕੁਝ ਹੋ ਗਿਆ ਤਾਂ ਹੁਣ ਕੁਝ ਜ਼ਿਰਾਦਤੀ ਲੋਕ ਜਿਹੜੇ ਨਾ ਉਹ ਵਿਚਾਰ ਕੇ ਅੜਚਨਾ ਪਾਣਦੇ ਆ ਉਹਨਾਂ ਨੇ ਕੰਮ ਸਾਡਾ ਆ ਜਾਂਦੀ ਕਿਸਮ ਜੋ ਰੁਕਾਤਾ ਵਾ ਕੀ ਕਹਿੰਦੇ ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗਾ ਵਾ ਠੀਕ ਜਗਾ ਬੱਕਮੋਰ ਦਾ ਪੁੱਛਾਗੇ ਹਾਂਜੀ ਹਾਂਜੀ ਮੇਰਾ ਕੋਈ ਕੋਰ ਦੇ ਵਿੱਚ ਕੇਸ ਲੈਣ ਦੇ ਪ੍ਰੂਫ ਹੈ ਹਾਂਜੀ ਹਾਂਜੀ ਪ੍ਰੂਫ ਇਹ ਹੈ ਕਿ ਸਾਡਾ ਕੇਸ ਚੱਲਿਆ ਪਾ ਤੇ ਉਹਦੇ ਵਿੱਚ ਬੱਕਮੋਰ ਦੀ ਜਗਾ ਨਿਕਲੀ ਹੈ ਠੀਕ ਆ ਬੱਕਮੋਰ ਨੇ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਅੱਪਰ ਜੋ ਬਹਿ ਕੇ ਚਲੋ ਨਿਬੇੜ ਲੋ ਉਹਨਾਂ ਨੇ ਸਾਨੂੰ ਦੱਸ ਕਿਹਾ ਕਿ ਚਲੋ ਇਹਨਾਂ ਨੂੰ ਜਗਾ ਦੇ ਦਿਓ ਇਹ ਜਿਹੜੀ ਗਣੀ ਲਈ ਆ ਉਹ ਬੱਕਮੋਰ ਦਾ ਲਿਖ ਲਿਖਾ ਹੋਇਆ ਵਾ ਇਹਨਾਂ ਦਾ ਜੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ ਚ ਹੋਇਆ ਵਾ ਹੁਣ ਸਾਡਾ ਉਹਨਾਂ ਕੋਈ ਇਤਰਾਹ ਦੀ ਗੱਲਬਾਤ ਨਹੀਂ ਉਹਨਾਂ ਅੱਜ ਹੀ ਸਾਈਂ ਲੈਂਟਰ ਪਾ ਕੇ ਛੱਡੇ ਆ ਤੇ ਸਾਡਾ ਇਹਨਾਂ ਨੇ ਅਣਕੇ ਵਿੱਚ ਕੰਮ ਇਤਰਾਹ ਗਿਆ ਕੇ ਇਤਰਾਹ ਏਜੀਓ ਕਮੇਟੀ ਘਰ ਦੀ ਜਗ੍ਹਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਪਹਿਲਾਂ ਕਿਉਂ ਇਹਨਾਂ ਨੇ ਸਾਡਾ ਕੰਮ ਰੋਕਿਆ ਜੇ ਕਮੇਟੀ ਘਰ ਦੀ ਜਗ੍ਹਾ ਹੁੰਦੀ ਤੇ ਫਿਰ ਸਾਨੂੰ ਇਹ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗ੍ਹਾ ਅੱਜ ਹੁਣ ਕਹਿਣ ਲੱਗੇ ਜੀ ਕਮੇਟੀ ਘਰ ਦੀ ਜਗ੍ਹਾ ਵਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ ਚਲੋ ਹੁਣ ਅਸੀਂ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਕਿ ਚਲੋ ਸਾਡਾ ਨਿਆਂ ਇਨਸਾਫ ਕੀਤਾ ਜਾਵੇ ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਆ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਸਾਰੀ ਕਰ ਰਹੇ ਨੇ ਤੇ ਜਿਹੜਾ ਕਿ ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ ਤੇ ਉਹ ਜਿਹੜੇ ਹਿੰਦੂ ਸ਼ਿਵਸ਼ਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਆ ਤੇ ਜਿਹੜੇ ਉਹ ਅਬਦੁੱਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਏ ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਹੈ ਇਸ ਜਗ੍ਹਾ ਦੇ ਰਿਗਾਰਡਿੰਗ ਉੱਥੇ ਆਪਾਂ ਸਾਰੀ ਕਰ ਰਹੇ ਹਾਂ ਤੇ ਇਹ ਆ ਜਿਨ੍ਹਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ ਇਲੀਗਲ ਹੈ ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਕਾਰਵਾਈ ਮਿਲ ਕੇ ਜਿਹੜੀ ਸਾਰੀ ਕਰ ਰਿਆ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਉੱਥੇ ਥਾਣੇ ਬੁਲਾਇਆ ਹੈ ਕਮੇਟੀ ਦੇ ਪ੍ਰਧਾਨ ਮਿਸਟਰ ਦੁੱਗਲ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਜਨਵਰੀ ਲਈ ਹੈ ਵੀ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਬਾਰੇ ਤੁਹਾਨੂੰ ਦੱਸਾਂਗਾ